ਨਹੀਂ ਤਾਂ ਤੁਹਾਨੂੰ ਘਰਾਂ ਦੇ ਵਿੱਚੋਂ ਨਹੀਂ ਨਿਕਲਣ ਦੇਣਗੇ। ਜਿਸ ਦਿਨ ਨਰਿੰਦਰ ਮੋਦੀ ਚੰਡੀਗੜ੍ਹ ਆਇਆ ਤਾਂ ਮੇਰੇ ਘਰ ਤਿੰਨ ਦਿਨ ਪੁਲਿਸ ਬੈਠੀ ਰਹੀ ਜਾ ਕੇ ਕਿ ਇਹਨੂੰ ਉੱਥੇ ਉਹਦਾ ਵਿਰੋਧ ਕਰਨ ਨਹੀਂ ਜਾਣ ਦੇਣਾ। ਜਦੋਂ ਅਸੀਂ ਮੁੱਖ ਮੰਤਰੀ ਦੇ ਵਿਰੋਧ ਦਾ ਐਲਾਨ ਕਰਦੇ ਹਾਂ ਤੇ ਪੁਲਿਸ ਪਹਿਲਾਂ ਮੇਰੇ ਘਰੇ ਜਾ ਕੇ ਬਹਿ ਜਾਂਦੀ ਆ। ਜਿਸ ਦਿਨ ਮਰੋ- ਮੋਦੀ ਦਾ ਅਸੀਂ ਵਿਰੋਧ ਕੀਤਾ ਤੇ ਮੋਦੀ ਨੇ ਏਅਰਪੋਰਟ ਤੋਂ ਗੱਡੀ ਰਾਹੀਂ ਆਪਣੇ ਸਥਾਨ ਤੇ ਜਾਣਾ ਸੀ ਜਿੱਥੋਂ ਦਾ ਉਹਦਾ ਪ੍ਰੋਗਰਾਮ ਸੀ, ਪਰ ਜਿਸ ਦਿਨ ਅਸੀਂ ਐਲਾਨ ਕਰਤਾ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਨਰਿੰਦਰ ਮੋਦੀ ਦਾ ਵਿਰੋਧ ਕੀਤਾ ਜਾਊ, ਤਾਂ ਨੌਜਵਾਨੋ ਏਅਰਪੋਰਟ ਤੋਂ ਚੰਡੀਗੜ੍ਹ ਦੇ ਵਿੱਚ ਹੈਲੀਕਾਪਟਰ ਤੇ ਗਿਆ ਪੰਜਾਬ ਟੈਕਨੀਕਲ ਕਾਲਜ ਦੇ ਵਿੱਚ। ਤੁਹਾਡੇ 'ਚ ਇੰਨੀ ਤਾਕਤ ਆ, ਤੁਸੀਂ ਜੇ ਕਿਤੇ ਆ ਕੇ ਖੜ ਜਾਓ ਨੌਜਵਾਨੋ, ਜੇ ਪ੍ਰਧਾਨ ਮੰਤਰੀ ਤੁਹਾਡੇ ਤੋਂ ਡਰ ਸਕਦਾ ਤੇ ਪੰਜਾਬ ਦੀ ਸਰਕਾਰ ਤਾਂ ਕੋਈ ਚੀਜ਼ ਹੀ ਨਹੀਂ। ਜੇ ਤੁਸੀਂ ਬਾਨਵੇਂ ਐਮਐਲਏ ਜਿਤਾਏ ਤਾਂ ਜਿਸ ਦਿਨ ਭਾਈ ਜਗਤਾਰ ਸਿੰਘ ਹਵਾਰਾ ਜੀ ਬਾਹਰ ਆਉਣਗੇ, ਤੁਸੀਂ ਪੰਜਾਬ ਦੇ ਹਾਲਾਤ ਦੇਖਿਓ। ਹਰ ਘਰ ਦੇ ਵਿੱਚ ਸਿੱਖ ਨੌਜਵਾਨ ਹੋਣਗੇ, ਹਰ ਘਰ ਦੇ ਵਿੱਚ ਦਸਤਾਰ ਸਜੇਗੀ। ਸਾਨੂੰ ਇਹਨਾਂ ਟੀਕਿਆਂ ਗੋਲੀਆਂ ਤੋਂ ਛੁਟਕਾਰਾ ਮਿਲੇਗਾ, ਸਾਡੀ ਨੌਜਵਾਨੀ ਵਿਦੇਸ਼ਾਂ ਦੇ ਵਿੱਚੋਂ ਵਾਪਸ ਆਏਗੀ ਤੇ ਖਾਲਸੇ ਦਾ ਰਾਜ ਹੋਵੇਗਾ। ਨੌਜਵਾਨੋ, ਪੰਜਾਬ ਦੇ ਵਿੱਚ ਜੇ ਤੁਸੀਂ ਚਾਹੁੰਦੇ ਹੋ ਭਾਈ ਜਗਤਾਰ ਸਿੰਘ ਹਵਾਰਾ ਜੀ ਬਾਹਰ ਆਉਣ, ਜਿੰਨੇ ਬੰਦੀ ਸਿੰਘ ਨੇ ਬਾਹਰ ਆਉਣ, ਭਾਈ ਅੰਮ੍ਰਿਤਪਾਲ ਜੀ ਬਾਹਰ ਆਉਣ, ਤਾਂ ਸਾਰੇ ਇਕੱਠੇ ਹੋ ਕੇ ਸੱਤ ਜਨਵਰੀ ਨੂੰ ਵਾਈਪੀਐਸ ਚੌਕ ਬਵੰਜਾ ਸੈਕਟਰ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਤੇ ਪਹੁੰਚੋ। ਵੀਰ ਮੇਰੇ, ਜੇ ਤੁਹਾਨੂੰ ਆਉਣ ਦੇ ਵਿੱਚ ਕੋਈ ਦਿੱਕਤ ਆ, ਜੇ ਤੁਹਾਨੂੰ ਆਉਣ ਦੇ ਵਿੱਚ ਕੋਈ ਪ੍ਰੋਬਲਮ ਆ, ਤੇ ਅਸੀਂ ਪਿੰਡਾਂ ਦੇ ਵਿੱਚ ਗੱਡੀਆਂ ਬੱਸਾਂ ਵੀ ਭੇਜ ਦੇਵਾਂਗੇ ਤੁਹਾਡੇ ਲਈ। ਜੇ ਤੁਸੀਂ ਇੰਨੇ ਜੋਗੇ ਵੀ ਨਹੀਂ ਕਿ ਅਸੀਂ ਚੰਡੀਗੜ੍ਹ ਆਪਣੀਆਂ ਗੱਡੀਆਂ ਤੇ ਤੇਲ ਫੂਕ ਕੇ ਆ ਜਾਈਏ, ਤਾਂ ਅਸੀਂ ਤੁਹਾਡੇ ਅੱਗੇ ਬੇਨਤੀ ਕਰਾਂਗੇ, ਅਸੀਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਤੁਹਾਡੇ ਪਿੰਡ ਪਿੰਡ ਦੇ ਵਿੱਚ ਜਾ ਕੇ ਅਸੀਂ ਇੱਕ ਇੱਕ ਬੱਸ ਤੇ ਇੱਕ ਇੱਕ ਗੱਡੀ ਭੇਜ ਦਈਏ। ਸੋ ਮੈਂ ਬੇਨਤੀ ਕਰਦਾ ਤੁਹਾਡੇ ਅੱਗੇ ਕਿ ਪਿੰਡਾਂ ਦੇ ਵਿੱਚ ਨਵੀਆਂ ਪੰਚਾਇਤਾਂ ਬਣੀਆਂ ਨੇ, ਤੁਸੀਂ ਕੌਮੀ ਇਨਸਾਫ ਮੋਰਚੇ ਦਾ ਸਾਥ ਦਿਓ, ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਇਹ ਨਾ ਸੋਚੋ ਕਿ ਸਾਡੇ ਪਿੰਡ ਦੇ ਵਿੱਚ ਪੰਚਾਇਤ ਬਣ ਗਈ ਤੇ ਅਸੀਂ ਗੁਲਾਮ ਹੋ ਗਏ ਆਪ ਸਰਕਾਰ ਦੇ। ਅਸੀਂ ਵੀਰੋ ਕਿਸੇ ਦੇ ਗੁਲਾਮ ਨਹੀਂ, ਸਿੱਖ ਕੌਮ ਕਿਸੇ ਦੀ ਗੁਲਾਮ ਨਹੀਂ। ਜੇ ਅੱਜ ਤੁਸੀਂ ਸਾਡਾ ਸਾਥ ਦੋਗੇ, ਅਸੀਂ ਇਹਨਾਂ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਲੈ ਕੇ ਆਵਾਂਗੇ ਤੇ ਤੁਸੀਂ ਉਹ ਦਿਨ ਦੂਰ ਨਾ ਸਮਝਿਓ ਜਦੋਂ ਪੰਜਾਬ ਦੇ ਵਿੱਚ ਏਦਾਂ ਦਾ ਮਾਹੌਲ ਹੋਊ ਕਿ ਸਾਡੀਆਂ ਧੀਆਂ ਭੈਣਾਂ ਕੱਲੀਆਂ ਜਿੱਥੇ ਮਰਜ਼ੀ ਜਾ ਸਕਣਗੀਆਂ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਜਿੱਥੇ ਸਰਦਾਰ ਖੜਾ ਹੁੰਦਾ ਸੀ, ਜਿੱਥੇ ਪੱਗ ਵਾਲਾ ਸਰਦਾਰ ਖੜਾ ਹੁੰਦਾ ਸੀ, ਤਾਂ ਦੂਜੇ ਵੀ ਇਹ ਕਹਿ ਕੇ ਆਪਣੀਆਂ ਧੀਆਂ ਭੈਣਾਂ ਨੂੰ ਖੜਾ ਦਿੰਦੇ ਸੀ ਕਿ ਇੱਥੇ ਸਰਦਾਰ ਖੜਾ ਆ।